ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਜਥੇਬੰਦੀ ਵੱਲੋਂ ਸਮੂਹ ਸਿੱਖ ਸੰਗਤਾਂ ਨੂੰ ਔਰ ਸਿੱਖ ਸਮਾਜ ਦੇ ਲੋਕਾਂ ਨੂੰ ਔਰ ਪੰਜਾਬ ਦੀ ਬਹੁਗਿਣਤੀ ਚ ਲੋਕ ਜਿਹੜੇ ਪੰਜਾਬ ਦੇ ਵਸਨੀਕ ਨੇ, ਉਹਨਾਂ ਨੂੰ ਅਪੀਲ ਕਰਦਾ ਵਾਂ ਕਿ ਆਓ ਅਸੀਂ ਪੰਜਾਬ ਦੇ ਹੱਕਾਂ ਦੇ ਲਈ ਵੱਧ ਚੜ੍ਹ ਕੇ ਗੱਲ ਕਰੀਏ, ਕਦਮ ਚੱਕੀਏ ਔਰ ਇੱਕ ਯੁੱਧ ਝੂਠੀਆਂ ਸਰਕਾਰਾਂ ਵਿਰੁੱਧ ਅਸੀਂ ਮੁਹਿੰਮ ਸ਼ੁਰੂ ਕਰਨ ਲੱਗੇ ਹਾਂ, ਜਿਹਦਾ ਆਗਾਜ਼ ਅਸੀਂ ਜਿਹੜਾ ਵਾ ਕੁਝ ਦਿਨਾਂ ਦੇ ਵਿੱਚ ਕਰ ਰਹੇ ਹਾਂ ਔਰ ਸਮਾਂ ਸੰਗਤਾਂ ਦੇ ਨਾਲ ਜਿਹੜਾ ਵਾ ਉਹ ਉਲੀਕਿਆ ਜਾਏਗਾ ਔਰ ਆਪਣੀ ਜਥੇਬੰਦੀ ਦੇ ਮੈਂਬਰਾਂ ਦੇ ਨਾਲ ਸਲਾਹ ਕਰਨ ਤੋਂ ਉਪਰੰਤ ਅਸੀਂ ਜਿਹੜੀ ਇਹ ਮੁਹਿੰਮ ਸ਼ੁਰੂ ਕਰਾਂਗੇ। ਔਰ ਸਾਡੀ ਮੁਹਿੰਮ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਹੋਊਗੀ, ਚਾਹੇ ਉਹ ਐਜੂਕੇਸ਼ਨ ਨਾਲ ਰਿਲੇਟਡ ਮੁੱਦੇ ਆ, ਚਾਹੇ ਉਹ ਧਾਰਮਿਕ ਤੌਰ ਤੇ ਮੁੱਦੇ ਆ, ਚਾਹੇ ਉਹ ਪਾਣੀਆਂ ਦਾ ਮੁੱਦਾ ਵਾ, ਚਾਹੇ ਉਹ ਧੱਕੇਸ਼ਾਹੀ ਬੇਇਨਸਾਫੀ ਦਾ ਮੁੱਦਾ ਵਾ ਔਰ ਇਹੋ ਜਿਹੀਆਂ ਸਾਰੀਆਂ ਜੋ ਵੀ ਪੰਜਾਬ ਦੇ ਵਿੱਚ ਕੁਰੀਤੀਆਂ ਵਰਤੀਆਂ ਜਾ ਰਹੀਆਂ, ਉਹਨਾਂ ਨੂੰ ਕਿਵੇਂ ਡੱਕਿਆ ਜਾ ਸਕਦਾ, ਪੰਜਾਬ ਨੂੰ ਰੰਗਲਾ ਕਿਵੇਂ ਬਣਾਇਆ ਜਾ ਸਕਦਾ, ਪੰਜਾਬ ਦੀ ਗੱਲ ਕਿਵੇਂ ਤੇ ਕਿੱਦਾਂ ਕੀਤੀ ਜਾ ਸਕਦੀ, ਇਹ ਸਾਰਾ ਜਿਹੜਾ ਵਾ ਇੱਕ ਅਸੀਂ ਆਪਣਾ ਜਿਹੜਾ ਵਾ ਇੱਕ ਆਪਣੀ ਪਾਲਿਸੀ ਤਿਆਰ ਕਰਾਂਗੇ। ਉਸ ਪਾਲਿਸੀ ਦੇ ਤਹਿਤ ਲੋਕਾਂ ਦੇ ਵਿੱਚ ਜਾਵਾਂਗੇ, ਪਿੰਡਾਂ ਦੇ ਵਿੱਚ ਜਾਵਾਂਗੇ, ਪੰਜਾਬ ਦੇ ਕੋਨੇ-ਕੋਨੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਾਂਗੇ ਔਰ ਆਪਣੀ ਇਸ ਮੁਹਿੰਮ ਨਾਲ ਜੁੜਨ ਦੀ ਅਪੀਲ ਕਰਾਂਗੇ। ਔਰ ਅਸੀਂ ਇਹ ਮੁਹਿੰਮ ਜਿਹੜੀ ਆ ਜਲਦ ਚਾਲੂ ਕਰ ਰਹੇ ਹਾਂ ਔਰ ਤੁਹਾਨੂੰ ਆਪਣੇ ਨੰਬਰ ਵੀ ਜਿਹੜੇ ਆ ਉਹ ਜਾਰੀ ਕਰਾਂਗੇ ਔਰ ਮੈਂ ਬੋਲ ਕੇ ਵੀ ਦੱਸ ਦੇਣਾ ਚਾਹੁੰਦਾ ਵਾਂ, ਅਠਾਨਵੇਂ ਇੱਕ ਛਿਆਲੀ ਤਰਿਆਨਵੇਂ ਇੱਕ ਤੇਰਾਂ, ਅਠਾਨਵੇਂ ਇੱਕ ਛਿਆਲੀ ਤਰਿਆਨਵੇਂ ਇੱਕ ਤੇਰਾਂ। ਔਰ ਦੂਸਰਾ ਨੰਬਰ ਜਿਹੜਾ ਹੈਗਾ ਵਾ ਸਤਾਸੀ ਸਤਾਈ ਜ਼ੀਰੋ ਸੱਠ ਅੱਸੀ ਇੱਕ। ਇਹ ਦੋ ਨੰਬਰ ਸਾਡੀ ਜਥੇਬੰਦੀ ਦੇ ਨੇ ਔਰ ਤੁਸੀਂ ਇਹਦੇ ਮੁਹਿੰਮ ਦਾ ਹਿੱਸਾ ਬਣਨ ਲਈ ਸਾਡੇ ਨਾਲ ਫੋਨ ਤੇ ਵੀ ਸੰਪਰਕ ਕਰ ਸਕਦੇ ਜੋ। ਔਰ ਆਓ ਅਸੀਂ ਇਹ ਜਿਹੜੀ ਮੁਹਿੰਮ ਚਾਲੂ ਕਰਨੀ ਆ, ਯੁੱਧ ਝੂਠੇ ਸਿਆਸਤਦਾਨਾਂ ਦੇ ਵਿਰੁੱਧ ਔਰ ਪੰਜਾਬ ਦੇ ਜਿਹੜੇ ਪੰਜਾਬ ਨੂੰ ਬਦਨਾਮ ਕਰਨ ਵਾਲੇ ਲੋਕ, ਉਹਨਾਂ ਦੇ ਵਿਰੁੱਧ ਅਸੀਂ ਜਿਹੜਾ ਵਾ ਰਲ ਮਿਲ ਕੇ ਲੜਾਂਗੇ। ਔਰ ਯੁੱਧ ਦਾ ਮਤਲਬ ਹੁੰਦਾ ਵਾ ਕਿ ਜੇ ਲੜਨਾ ਵਾ ਤੇ ਯੁੱਧ ਦੇ ਵਿੱਚ ਅਸੀਂ ਬਹਾਨੇ ਨਹੀਂ ਬਣਾ ਸਕਦੇ, ਕਿਉਂਕਿ ਅਸੀਂ ਹੱਕ ਤੇ ਸੱਚ ਦੀ ਗੱਲ ਕਰਾਂਗੇ। ਜੋ ਅੱਜ ਤੱਕ ਪੰਜਾਬ ਦੇ ਨਾਲ ਜਦੋਂ ਤੋਂ ਸਹੀ ਆਜ਼ਾਦ ਹੋਇਆ ਦੇਸ਼, ਉਦੋਂ ਤੋਂ ਪੂਰੇ ਦੇਸ਼ ਵਾਸੀਆਂ ਦੇ ਨਾਲ ਜਿਹੜਾ ਰਾਜਨੀਤਿਕ ਲੋਕ ਝੂਠ ਬੋਲਦੇ ਰਹੇ ਆ, ਝੂਠੇ ਦਾਅਵੇ ਕਰਦੇ ਰਹੇ, ਝੂਠੇ ਮੈਨੀਫੈਸਟੋ ਜਾਰੀ ਕਰਕੇ ਔਰ ਪੰਜਾਬ ਨੂੰ ਗੁੰਮਰਾਹ ਕਰਕੇ ਵੋਟਾਂ ਮੰਗਦੇ ਰਹੇ ਆ, ਅਸੀਂ ਉਹ ਚੀਜ਼ਾਂ ਜਿਹੜੀਆਂ ਲੋਕਾਂ ਦੇ ਵਿੱਚ ਜਾ ਕੇ ਜਿਹੜੀਆਂ ਵਾ ਨਸ਼ ਜਨਤਕ ਕਰਾਂਗੇ ਔਰ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਆਪਣੇ ਹੱਕ ਲੈਣ ਲਈ ਤੁਸੀਂ ਆਪ ਅੱਗੇ ਵਧੋ। ਔਰ ਸਾਨੂੰ ਸਾਰੀਆਂ ਚੀਜ਼ਾਂ ਦਾ ਤਰੀਕਾ ਸਾਡੇ ਕੋਲ ਹੋਣਾ ਚਾਹੀਦਾ ਵਾ। ਅਸੀਂ ਐਜੂਕੇਟਡ ਵੀ ਹੋਣੇ ਚਾਹੀਦੇ ਹਾਂ, ਅਸੀਂ ਧਾਰਮਿਕ ਵੀ ਹੋਣੇ ਚਾਹੀਦੇ ਹਾਂ, ਅਸੀਂ ਸਮਾਜ ਦੇ ਚੰਗੇ ਨਾਗਰਿਕ ਵੀ ਹੋਣੇ ਚਾਹੀਦੇ ਆ। ਨਾਲ ਦੀ ਨਾਲ ਸਾਨੂੰ ਸਿਆਸਤ ਬਾਰੇ ਵੀ ਪੂਰੀ ਨੌਲੇਜ ਹੋਣੀ ਚਾਹੀਦੀ ਆ, ਕਿਉਂਕਿ ਸੱਤਰ ਸਾਲਾਂ ਤੋਂ ਦੇਸ਼ ਆਜ਼ਾਦ ਹੋਏ ਨੂੰ ਸੱਤਰ ਤੋਂ ਪਝੱਤਰ ਸਾਲ ਹੋ ਚੱਲੇ ਆ ਤਕਰੀਬਨ। ਸਾਡੇ ਦੇਸ਼ ਦੇ ਲੋਕਾਂ ਦੇ ਨਾਲ ਇੱਕੋ ਕੰਮ ਚੱਲਦਾ ਆ, ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੁੱਕ ਲਾ ਦੂਜੀ ਤਿਆਰ। ਹੁਣ ਅਸੀਂ ਜਿਹੜਾ ਵਾ ਇਹ ਕੰਮ ਨਹੀਂ ਚੱਲਣ ਦੇਵਾਂਗੇ। ਅਸੀਂ ਸਰਕਾਰਾਂ ਨੂੰ ਇਹ ਦੱਸਾਂਗੇ ਕਿ ਪੰਜਾਬ ਦੇ ਲੋਕ, ਸਿੱਖ ਰਾਜ ਦੇ ਲੋਕ, ਜਿਨ੍ਹਾਂ ਨੇ ਚਾਲੀ ਸਾਲ ਸਿੱਖਾਂ ਦਾ ਰਾਜ ਰਿਹਾ, ਉਹਨਾਂ ਨੇ ਕਿਵੇਂ ਰਾਜ ਚਲਾਇਆ। ਉਹਨਾਂ ਦੇ ਰਾਜ ਦੇ ਵਿੱਚ ਕਿਸੇ ਨਾਲ ਬੇਇਨਸਾਫੀ ਨਹੀਂ ਸੀ ਹੋਈ, ਕਿਸੇ ਨਾਲ ਧੱਕੇਸ਼ਾਹੀ ਨਹੀਂ ਸੀ ਹੋਈ। ਔਰ ਪੰਜਾਬ ਦੇ ਪਾਣੀਆਂ ਦੀ ਗੱਲ, ਪੰਜਾਬ ਦੀ ਜਵਾਨੀ ਦੀ ਗੱਲ, ਪੰਜਾਬ ਦੇ ਜਿਹੜੇ ਅੱਜ ਮਾਨ ਮਰਜ਼ਾਦਾ ਦੇ ਉਲਟ ਚੱਲ ਕੇ ਸਾਡੇ ਲੋਕ ਭੱਦੀ ਸ਼ਬਦਾਵਲੀ ਵਰਤਦੇ ਆ, ਉਹਨਾਂ ਨੂੰ ਕਿਵੇਂ ਡੱਕਿਆ ਜਾ ਸਕਦਾ। ਜਿਹੜੇ ਪੰਜਾਬੀ ਦੀ ਨਕਲ ਕਰਕੇ ਪੰਜਾਬੀਆਂ ਦੀ ਸੋਚ ਦੀ ਕਿਰਦਾਰ ਕੁਸ਼ੀ ਕਰਨ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਕਿਵੇਂ ਡੱਕਿਆ ਜਾ ਸਕਦਾ। ਇਹ ਸਾਰੀਆਂ ਹੀ ਉਹ ਮੁਹਿੰਮ ਦੇ ਵਿੱਚ ਅਸੀਂ ਜਿਹੜੀਆਂ ਚੀਜ਼ਾਂ ਜਿਹੜੀਆਂ ਜਨਤਕ ਤੌਰ ਤੇ ਲੈ ਕੇ ਚੱਲਾਂਗੇ। ਸਾਡੀ ਇਸ ਮੁਹਿੰਮ ਦਾ ਪੂਰੇ ਪੰਜਾਬ ਦੇ ਲੋਕ ਸਾਡਾ ਸਾਥ ਦੇਣ ਔਰ ਅਸੀਂ ਪੰਜਾਬ ਦੇ ਵਿੱਚੋਂ ਇੱਕ ਚੰਗੀ ਪੰਜਾਬ ਨੂੰ ਫੇਰ ਉਹੋ ਜਿਹੀ ਇੱਕ ਪੰਜਾਬ ਵਿੱਚ ਰੂਹ ਫੂਕੀਏ ਜਿਹੜਾ ਪੰਜਾਬ ਰੰਗਲਾ ਸੀ। ਔਰ ਹਮੇਸ਼ਾ ਪੰਜਾਬ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਆ ਔਰ ਪੰਜਾਬੀਆਂ ਦੀਆਂ ਦੇਸ਼ ਦੇ ਵਾਸਤੇ ਪਚਾਨਵੇਂ ਪਰਸੈਂਟ ਕੁਰਬਾਨੀਆਂ ਜਿਹੜੀਆਂ ਪੰਜਾਬੀਆਂ ਦੀਆਂ ਵਾ, ਜੇ ਉਹਨਾਂ ਦੀ ਗਿਣਤੀ ਕਰਨ ਲੱਗੀਏ ਵੀਡੀਓ ਲੰਮੀ ਹੋ ਜਾਣੀ ਆ। ਲਾਸਟ ਤੇ ਇਹੋ ਅਪੀਲ ਕਰਦੇ ਹਾਂ, ਸਾਡੀ ਜਥੇਬੰਦੀ ਦਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਜਥੇਬੰਦੀ ਦਾ ਵੱਧ ਚੜ੍ਹ ਕੇ ਸਾਰੀਆਂ ਸੰਗਤਾਂ ਸਾਥ ਦਿਓ ਔਰ ਇਹਦੇ ਮੈਂਬਰ ਵੀ ਬਣੋ ਔਰ ਸਾਡੇ ਨਾਲ ਸੰਪਰਕ ਵੀ ਕਰੋ। ਔਰ ਸਾਡੇ ਕੋਲੋਂ ਸੈਮੀਨਾਰ ਪ੍ਰੋਗਰਾਮ ਕਰਵਾਉਣ ਲਈ ਤੁਸੀਂ ਫੋਨ ਕਰਕੇ ਵੀ ਸਾਨੂੰ ਆਪਣੇ ਪਿੰਡਾਂ ਵਿੱਚ ਸੱਦ ਸਕਦੇ ਜੋ। ਅਸੀਂ ਵਿਚਾਰਾਂ ਦੀ ਸਾਂਝ ਪਾਵਾਂਗੇ ਔਰ ਵਿਚਾਰ ਚੰਗੇ ਲੱਗਣਗੇ ਤੇ ਲੋਕ ਸਾਡਾ ਜ਼ਰੂਰ ਸਾਥ ਦੇਣਗੇ। ਹੱਕ ਤੇ ਸੱਚ ਦੀ ਗੱਲ ਕਰਨੀ ਆ। ਜਿਨ੍ਹਾਂ ਨੇ ਪੰਜਾਬ ਨੂੰ, ਦੇਸ਼ ਨੂੰ ਔਰ ਲੋਕਾਂ ਨੂੰ ਹਮੇਸ਼ਾ ਗੁੰਮਰਾਹ ਕੀਤਾ ਵਾ, ਉਹਨਾਂ ਦੇ ਝੂਠ ਦਾ ਪਰਦਾ ਜਿਹੜਾ ਵਾ ਉਹ ਆਪਾਂ ਚੱਕਾਂਗੇ ਔਰ ਹੱਕ ਤੇ ਸੱਚ ਦੀ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।